ਤੇ ਹੁਣ ਫਗਵਾੜਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਸੀਆਈਏ ਸਟਾਫ ਫਗਵਾੜਾ ਦੇ ਚਾਰ ਮੁਲਾਜ਼ਮਾਂ ਵੱਲੋਂ ਇੱਕ ਨਸ਼ਾ ਤਸਕਰ ਨੂੰ ਛੱਡਣ ਦੇ ਬਦਲੇ ਉਸਦੇ ਪਰਿਵਾਰ ਤੋਂ 2.5 ਲੱਖ ਰੁਪਏ ਰਿਸ਼ਵਤ ਦੇ ਲਈ ਜਿਸ ਦੇ ਦੋਸ਼ ਤਹਿਤ ਪੁਲਿਸ ਨੇ ਇਹਨਾਂ ਚਾਰ ਮੁਲਾਜ਼ਮਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਵੰਦੀ ਬਧੇਰੇ ਜਾਣਕਾਰੀ ਦਿੰਦਿਆਂ ਡੀਆਈਜੀ ਨਵੀਨ ਸਿੰਘਰਾ ਨੇ ਕੀ ਕਿਹਾ ਦੇਖੋ ਇਸ ਵੀਡੀਓ ਦੇ ਅੰਦਰ ਸ਼ੋਕ ਲਾਲ ਦੀ ਰਿਪੋਰਟ ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਕਰਪਸ਼ਨ ਲਈ ਜ਼ੀਰੋ ਟੋਲਰੈਂਸ ਪਾਲਿਸੀ ਹੈ ਅੱਜ ਸਾਡੇ ਧਿਆਨ ਵਿੱਚ ਆਇਆ ਕਿ ਸੀਆਈਐਨ ਚਾਰਜ ਫਗਵਾੜਾ ਐਸਆਈ ਵਿਸ਼ਮਨ ਸਾਈ ਔਰ ਉਹਦੇ ਤਿੰਨ ਸਾਥੀ ਐਸਆਈ ਜਸਵਿੰਦਰ ਸਿੰਘ ਐਸਆਈ ਨਿਰਮਲ ਸਿੰਘ ਹੈੱਡ ਕਨਸਟੇਬਲ ਜਗਰੂਪ ਸਿੰਘ ਇਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਡਰਗ ਸਪਲਾਈਅਰ ਨੂੰ ਫੜਿਆ ਔਰ ਉਹਨੂੰ ਫਰਾਰ ਹੋਣ ਚ ਮਦਦ ਕੀਤੀ ਔਰ ਇਸ ਦੇ ਬਦਲੇ ਇਹਨਾਂ ਨੇ ਉਸਦੇ ਪਰਿਵਾਰ ਤੋਂ 2.5 ਲੱਖ ਰੁਪਏ ਰਿਸ਼ਵਤ ਵਜੋਂ ਲਿਆ ਇਹਦੇ ਨਾਲ ਹੀ ਅੱਜ ਅਸੀਂ ਚਾਰੋਂ ਪੁਲਿਸ ਅਫੀਸ਼ਰਸ ਨੂੰ ਕਾਬੂ ਕੀਤਾ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੇ ਖਿਲਾਫ 7 ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਔਰ ਅੱਜ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਫਰਦਰ ਪੁੱਛਤਾਚ ਕਰਾਂਗੇ ਇਹਦੇ ਨਾਲ ਹੀ ਅਗਰ ਕਿਸੇ ਸੀਨੀਅਰ ਅਫੀਸ਼ਰ ਦਾ ਵੀ ਰੋਲ ਸਾਹਮਣੇ ਆਏਗਾ ਤਾਂ ਉਸਨੂੰ ਵੀ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਔਰ ਜਿਹੜੀ ਵੀ ਬਲੈਕਸ਼ੀਪ ਹੈ ਡਿਪਾਰਟਮੈਂਟ ਦੇ ਵਿੱਚ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ